ਆਪਾਂ ਅਕਸਰ ਸੁਣਦੇ ਹੁੰਦੇ ਵੀ ਟਿੱਬਿਆਂ ਤੇ ਪਾਣੀ ਚੜਾਦਾ, ਪਰ ਟਿੱਬਿਆਂ ਤੇ ਪਾਣੀ ਰਾਜਸਥਾਨ ਵਾਲਿਆਂ ਨੇ ਸੱਚੀ ਚੜਾਤਾ। ਕਿਵੇਂ ਚੜਾਤਾ, ਆਜੋ ਤੁਹਾਨੂੰ ਦਿਖਾ ਦਿੰਨੇ ਆ। ਇੱਧਰ ਦੇਖ ਲਓ ਮੇਰੇ ਪਿੱਛੇ ਤੁਸੀਂ, ਉਹ ਵੇਖ ਲਓ ਟਿੱਬੇ ਤੇ ਜਮਾ ਮੋਟਰ ਦਿਖ ਰਹੀ ਹੋਊਗੀ ਤੁਹਾਨੂੰ ਜਮਾ, ਠੀਕ ਆ। ਇੱਧਰ ਨਰਮਾ ਬਹੁਤ ਸੋਹਣਾ ਖੜਾ ਬਾਈ, ਠੀਕ ਆ। ਇੱਧਰ ਬਾਜਰਾ ਖੜਾ ਤੇ ਇੱਧਰ ਗਵਾਰਾ, ਗਵਾਰਾ ਬਹੁਤ ਵਧੀਆ ਗਵਾਰਾ ਖੜਾ। ਤੇ ਪਿਛਲੀ ਵਾਰ ਆਪਾਂ ਆਏ ਸੀ, ਤੁਸੀਂ ਵੀਡੀਓ ਨੂੰ ਬਹੁਤ ਪਿਆਰ ਕੀਤਾ ਸੀਗਾ। ਪਿਛਲੀ ਵਾਰ ਤੁਹਾਨੂੰ ਕਣਕ ਦਿਖਾਈ ਸੀਗੀ ਇੱਥੇ ਟਿੱਬੇ ਦੇ ਉੱਤੇ ਬਿਲਕੁਲ ਬਾਈ, ਤੁਸੀਂ ਦੇਖ ਸਕਦੇ ਹੋ ਇੱਧਰ ਬਿਲਕੁਲ ਕੱਕਾ ਰੇਤਾ ਬਾਈ ਬਿਲਕੁਲ, ਠੀਕ ਆ। ਹੁਣ ਮੀਂਹ ਜ਼ਿਆਦੇ ਪੈ ਗਿਆ, ਗਿੱਲ ਆ ਗਈ। ਪਿਛਲੀ ਵਾਰ ਬਾਰ-ਬਾਰ ਉੱਡਦੀ ਸੀਗੀ ਇੱਥੇ ਤੇ ਕਣਕ ਬਹੁਤ ਸੋਹਣੀ ਕਣਕ ਸੀਗੀ, ਬਹੁਤ ਵਧੀਆ ਝਾੜ ਸੀ, ਵੀਡੀਓ ਵੀ ਤੁਹਾਨੂੰ ਦਿਖਾਈ ਸੀ। ਹੁਣ ਆਪਾਂ ਸਪੈਸ਼ਲ ਆਏ ਆ ਤੇ ਅੱਜ ਗਵਾਰਾ ਇੱਥੇ ਆ, ਦੇਖ ਲਓ ਤੁਸੀਂ, ਗਵਾਰਾ ਬਹੁਤ ਵਧੀਆ ਗਵਾਰਾ ਖੜਾ। ਤੇ ਬਾਕੀ ਹੁਣ ਇਹ ਤੁਹਾਨੂੰ ਦਿਖਾ ਦਿੰਨੇ ਆ ਵੀ ਕੀ ਚੱਕਰ ਹੈ, ਕਿਉਂ ਇੱਥੇ ਵਧੀਆ ਹੋ ਜਾਂਦਾ ਟਿੱਬੇ ਤੇ। ਹੁਣ ਤੁਸੀਂ ਕਹੋਗੇ ਪਾਣੀ ਮੀਂਹਾਂ ਤੇ, ਇਕੱਲੇ ਮੀਂਹਾਂ ਤੇ ਵੀ ਨਹੀਂ, ਮੀਂਹ ਪੈ ਗਏ ਵਧੀਆ, ਚਲੋ ਮੀਂਹ ਨਾਲ ਆਈ ਠੀਕ ਹੋ ਗਈ, ਪਰ ਤੁਹਾਨੂੰ ਮੇਨ ਕਾਰਨ ਦਿਖਾਉਂਦੇ ਆ ਵੀ ਟਿੱਬੇ ਤੇ ਪਾਣੀ ਕਿਉਂ ਆਉਂਦਾ। ਉਹ ਜਿਹੜੀ ਮੋਟਰ ਲੱਗੀ ਆ ਤੁਸੀਂ ਦੇਖ ਲਈ ਪਿੱਛੇ ਹਨਾ, ਉਹ ਮੋਟਰ ਆ, ਉਹ ਟਰਾਂਸਫਾਰਮ ਲੱਗਿਆ ਆਪਣੇ ਨੂੰ, ਠੀਕ ਆ। ਇੱਥੇ ਮੋਟਰ ਕੀਤੀ ਵੀ ਆ, ਪਾਣੀ ਵਧੀਆ ਬਾਈ, ਮਿੱਠੇ ਆ ਇੱਥੇ ਪਾਣੀ ਕਈ ਕਈ ਥਾਈਂ। ਤੇ ਉੱਥੋਂ ਬਾਈ ਫੁਹਾਰਾ ਸਿਸਟਮ ਪਾਇਆ, ਆਹ ਪਾਈਪਾਂ ਤੁਸੀਂ ਦੇਖ ਲਓ, ਆਹ ਪਾਈਪਾਂ ਦੇਖ ਲਓ ਬਾਈ, ਆਹ ਆਹ ਫੁਹਾਰਾ ਸਿਸਟਮ ਆ ਪਾਈਪਾਂ ਦੇ, ਜਿਹੜੀਆਂ ਸਾਰੇ ਇੱਥੇ ਵਾਹਨ ਦੇ ਵਿੱਚ ਇਹ ਵਿਛਾ ਦਿੰਦੇ ਆ ਬਾਈ। ਜਦੋਂ ਆ ਗਵਾਰਾ ਜਾਂ ਕੋਈ ਕਣਕ ਆ, ਇਹਨੂੰ ਸਾਰੇ ਵਾਹਨ ਦੇ ਵਿੱਚ ਉਹ ਪਾਈਪਾਂ ਵਿਛਾ ਕੇ ਫੁਹਾਰੇ ਸਿਸਟਮ ਦੇ ਨਾਲ ਪਾਣੀ ਲਾਇਆ ਜਾਂਦਾ। ਤਾਂ ਬਹੁਤ ਵਧੀਆ ਜਿਹੜਾ ਇਹ ਸਸਤਾ ਸਰ ਜਾਂਦਾ, ਕਿਉਂਕਿ ਇਹ ਟਿੱਬੇ ਆ ਜਿਹੜੇ ਬਾਈ ਉਹ ਬਹੁਤ ਸਸਤੇ ਮਿਲ ਜਾਂਦੇ ਹੈਗੇ। ਵੈਸੇ ਰੇਟ ਵੀ ਘੱਟ ਆ, ਠੇਕੇ ਤੇ ਵੀ ਘੱਟ ਹਨਾ, ਪਰ ਬਾਈ ਠੇਕਾ ਵੀ ਘੱਟ ਹੈ ਇਹਨਾਂ ਟਿੱਬਿਆਂ ਦਾ।
ਹਾਂਜੀ ਹਾਂਜੀ।
ਤੇ ਵੈਸੇ ਵੀ ਜਿਨ੍ਹਾਂ ਨੇ ਜ਼ਮੀਨ ਖਰੀਦਣੀ ਹੈ, ਕਿਉਂਕਿ ਸਾਰਾ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ। ਇੱਧਰ ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦਾ, ਉਹ ਸਾਹਮਣੇ ਤੁਸੀਂ ਵੇਖ ਸਕ ਪਾਣੀ ਵੇਖ ਰਹੇ ਹੋਗੇ, ਇੱਥੋਂ ਥੋੜਾ ਦਿਖਦਾ ਹੋਊਗਾ, ਉਹ ਝੀਲਾਂ ਕਹਿ ਦਿੰਦੇ ਇੱਥੇ ਰਾਜਸਥਾਨ ਦੀਆਂ ਝੀਲਾਂ। ਬੁੱਢਾ ਜੋੜ ਸਾਹਿਬ ਗੁਰਦੁਆਰਾ ਸਾਹਿਬ ਆ ਜਿਹੜਾ, ਉਦੋਂ ਬਿਲਕੁਲ ਜਿਹੜਾ ਨਜ਼ਦੀਕ ਹੈ, ਇਹ ਝੀਲਾਂ ਪੈ ਜਾਂਦੀਆਂ ਰਾਜਸਥਾਨ ਦੇ ਵਿੱਚ। ਝੀਲਾਂ ਦਾ ਕਾਰਨ ਇਹ ਹੈ ਵੀ ਆਸੇ-ਪਾਸੇ ਤਾਂ ਐਡਾ ਟਿੱਬਾ ਰੇਤਾ ਹਨਾ, ਉੱਥੇ ਪਾਣੀ ਕਿਉਂ ਖੜਾ? ਉਹ ਜ਼ਮੀਨ ਹੀ ਇਹੋ ਜਿਹੀ ਆ ਵੀ ਜਿਹੜਾ ਪਾਣੀ ਉਹ ਥੱਲੇ ਜੀਰਦਾ ਨਹੀਂ ਹਨਾ ਬਾਈ, ਸੇਮ ਦਾ ਪਾਣੀ ਆ, ਉੱਥੇ ਪਾਣੀ ਥੱਲੇ ਨਹੀਂ ਜਾਂਦਾ ਗਾ, ਧਰਤੀ ਇਹੋ ਜਿਹੀ ਆ।
ਹਾਂ, ਸੇਮ ਦਾ ਪਾਣੀ।
ਬਾਕੀ ਕੁਦਰਤੀ ਆ, ਮੀਂਹਾਂ ਦਾ ਪਾਣੀ ਜਿਹੜਾ ਇਕੱਠਾ ਹੋ ਜਾਂਦਾ।
ਕੁਦਰਤੀ ਆ।
ਤੇ ਤੁਸੀਂ ਹਰਿਆਲੀ ਦੇਖ ਲਓ, ਗੱਡੀ ਮਸਾਂ ਟੱਪ ਕੇ ਆਈ ਆ। ਪਿਛਲੀ ਵਾਰ ਜਦੋਂ ਆਏ ਸੀਗੇ ਗੱਡੀ ਆਰਾਮ ਦਾ ਜਿਹੜੀ ਲੰਘ ਗਈ ਸੀ, ਤੇ ਐਤਕੀ ਜਿਹੜਾ ਪੂਰਾ ਹਰਿਆਲੀ ਹੋ ਗਈ ਆ। ਤੇ ਆਜੋ ਤੁਹਾਨੂੰ ਦਿਖਾ ਦਿੰਦੇ ਆ ਇੱਧਰ ਅੱਗੇ ਵੀ ਚੱਲ ਕੇ, ਨਰਮਾ ਬਹੁਤ ਵਧੀਆ ਖੜਾ ਗਾ, ਠੀਕ ਆ। ਤੇ ਇੱਕ ਗੱਲ ਹੋਰ ਆ, ਹੁਣ ਜਿਹੜੀ ਰੇਹ ਸਪਰੇ ਉਹ ਕਰਨੀ ਪੈਂਦੀ ਆ। ਜ਼ਿਆਦਾਤਰ ਆਪਾਂ ਸੁਣਨ ਚ ਆਉਂਦੇ ਸੀਗੇ ਵੀ ਰਾਜਸਥਾਨ ਤੋਂ ਵਧੀਆ ਛੋਲੇ ਸਰੋਂ ਹਨਾ ਬਿਨਾਂ ਰੇਹ ਸਪਰੇ ਵਾਲੀ ਲਿਆਉਂਦੇ ਆ, ਪਰ ਬਈ ਕੀ ਚੱਕਰ ਆ, ਸਮੇਂ ਸਮੇਂ ਸਿਰ ਨਾਲ ਜਿਹੜੀਆਂ ਬਾਈ ਹਨਾ ਪਰ ਬਿਮਾਰੀਆਂ ਉਹ ਵੱਧ ਗਈਆਂ, ਤੇ ਉਹਦੇ ਕਰਕੇ ਬਾਈ ਜਿਹੜਾ ਇਹ ਬੂਮ ਦੀ ਵਰਤੋਂ ਕਰਦੇ, ਬੂਮ ਸਪਰੇ ਵਾਲੀ।
ਹਾਂ,
ਆਹ ਦੇਖ ਲਓ, ਆਹ ਤੁਸੀਂ ਲੀਕ ਦੇਖ ਲਓ ਵਿੱਚ।
ਇਹ ਵੀ ਬਾਈ ਮੱਛਰ ਤੇਲੇ ਵਾਲੀ ਹਲਕੀ ਸਪਰੇਅ ਮਾਰਦੇ ਆ, ਇਹ ਕੋਈ ਉਹ ਨਹੀਂਗਾ ਹਨਾ।
ਹਾਂ ਕਰਨੀ ਆ ਜਿਹੜੀ ਥੋੜੀ ਜਿਹੀ ਹਲਕੀ ਸਪਰੇਅ ਕਰਨੀ ਪੈਂਦੀ ਆ, ਪਰ ਜ਼ਿਆਦਾ ਨਹੀਂਗਾ ਵੀ ਆਪਣੇ ਨੂੰ ਫਿਰ ਵੀ ਥੋੜਾ ਜਿਹਾ ਫਰਕ ਤਾਂ ਹੈਗਾ, ਆਪਣੇ ਜ਼ਿਆਦਾ ਰੇਹਾਂ ਸਪਰੇਆਂ ਦਾ ਜਿਹੜਾ ਯੂਜ਼ ਕਰ ਦਿੰਦੇ ਆ। ਤਾਂ ਪਿਛਲੀ ਵੀਡੀਓ ਦੇ ਵਿੱਚ ਕਈਆਂ ਦੇ ਕਮੈਂਟ ਆਏ ਸੀਗੇ ਵੀ ਬਾਈ ਸਾਨੂੰ ਦੱਸੋ ਜ਼ਮੀਨ ਅਸੀਂ ਖਰੀਦਣੀ ਆ ਹਨਾ, ਐਡਰੈਸ ਦੱਸੋ। ਬਾਈ ਅਸੀਂ ਸਿਰਫ ਕਲਚਰ ਵਿਖਾਉਣ ਵਾਸਤੇ ਆਏ ਆ, ਅਸੀਂ ਟੂਰ ਤੇ ਤਾਂ ਆਏ ਆ ਵੀ ਕਲਚਰ ਵਿਖਾ ਕੇ ਹਨਾ ਬਾਈ ਰਾਜਸਥਾਨ ਦਾ, ਫਸਲਾਂ ਵਿਖਾ ਕੇ ਤੁਹਾਨੂੰ ਫਸਲਾਂ ਦੱਸੀਆਂ, ਗਵਾਰਾ, ਬਾਜਰਾ, ਨਰਮਾ, ਠੀਕ ਆ, ਕਣਕ ਵੇਲੇ ਕਣਕ ਦਿਖਾਈ ਸੀ।
ਹਾਂਜੀ ਹਾਂਜੀ।
ਸਾਡਾ ਮਕਸਦ ਇਹ ਹੁੰਦਾ ਚਲੋ ਵੀ ਕਈ ਬੰਦੇ ਵੇਖਣਾ ਚਾਹੁੰਦੇ ਹੁੰਦੇ ਆ ਨਾ, ਆਪਾਂ ਉਹ ਦਿਖਾਉਂਦੇ ਆ। ਬਾਈ ਖਰੀਦਣ ਦੀ ਗੱਲ ਜੇ ਕਰਗੇ ਤਾਂ ਰਾਜਸਥਾਨ ਦੇ ਵਿੱਚ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਪਰਮ ਨੇ ਵੀ ਬਾਈ ਨੇ ਦੱਸਿਆਗਾ ਵੀ ਜਿੰਨਾ ਚਿਰ ਆਪਣੀ ਵੋਟ ਨਹੀਂ ਬਣਦੀ, ਠੀਕ ਆ, ਜਿੰਨਾ ਚਿਰ ਆਪਣੀ ਵੋਟ ਨਹੀਂ ਬਣਦੀ ਓਨਾ ਚਿਰ ਤੁਸੀਂ ਜ਼ਮੀਨ ਇੱਥੇ ਨਹੀਂ ਖਰੀਦ ਸਕਦੇ। ਹਾਂ, ਮਾਮਲੇ ਤੇ ਕਹਿ ਦਿੰਦੇ ਆ ਹਨਾ ਬਾਈ, ਜਿਵੇਂ ਠੇਕੇ ਤੇ ਕਹਿ ਸਕਦੇ ਆ, ਉਹ ਤੁਸੀਂ ਲੈ ਸਕਦੇ ਆ, ਠੀਕ ਆ। ਉਹ ਰੇਟ ਵੀ ਤੁਸੀਂ ਇੱਥੇ ਆ ਕੇ ਪਤਾ ਕਰ ਸਕਦੇ ਆ, ਕਿਤੇ ਵੀ ਆ ਕੇ ਤੁਸੀਂ ਆਪਦਾ ਮਾਲਕ ਨਾਲ ਜ਼ਮੀਨ ਦੇ ਨਾਲ ਜਿਹੜੀ ਗੱਲ ਕਰਕੇ। ਹਾਂ, ਨਾਮ ਨਹੀਂ ਹੁੰਦੀਗੀ। ਨਾਮ ਵਾਸਤੇ ਬਾਈ ਪਹਿਲਾਂ ਜਿਹੜਾ ਆਪਣੀ ਪੇਂਡੂ ਪਿੰਡਾਂ ਦੇ ਵਿੱਚ ਆਪਾਂ ਨੂੰ ਘਰ ਖਰੀਦਣਾ ਪੈਂਦਾ, ਉੱਥੇ ਮੀਟਰ ਲੱਗੂਗਾ, ਫਿਰ ਤੁਹਾਡੀ ਵੋਟ ਬਣੂਗੀ ਸਾਲ ਡੇਢ ਸਾਲ ਦੇ ਅੰਦਰ। ਉਧਰੋਂ ਪੰਜਾਬ ਤੋਂ ਆਪਣੀ ਵੋਟ ਕਟਾਉਣੀ ਪਊਗੀ, ਤਾਂ ਉਸ ਤੋਂ ਬਾਅਦ ਤੁਸੀਂ ਇੱਥੇ ਆ ਕੇ ਬਾਈ ਜ਼ਮੀਨ ਜਿਹੜੀ ਹੈ ਨਾ ਪਰ ਉਹ ਖਰੀਦ ਸਕਦੇ ਆ। ਉਸ ਤੋਂ ਬਾਅਦ ਜ਼ਮੀਨ ਤੁਹਾਡੇ ਨਾਂ ਚੜੂਗੀ। ਹਾਂ, ਜੇ ਕੋਈ ਤੁਹਾਡਾ ਰਿਸ਼ਤੇਦਾਰ ਆ, ਮਿੱਤਰ ਆ, ਉਹਦੇ ਨਾਂ ਜੇ ਤੁਸੀਂ ਕਰਵਾ ਕੇ ਜ਼ਮੀਨ ਉਹਦੇ ਨਾਂ ਚੜੂਗੀ, ਉਵੇਂ ਖਰੀਦਣੀ ਚਾਹੁੰਦੇ ਆ, ਭਰੋਸੇਯੋਗ ਬੰਦਾ, ਤਾਂ ਤੁਸੀਂ ਉਵੇਂ ਖਰੀਦ ਸਕਦੇ ਹੋ। ਬਾਕੀ ਬਾਈ ਆਹ ਗਵਾਰਾ, ਹੁਣ ਜਦੋਂ ਗਵਾਰਾ ਪੱਕਿਆ ਉਦੋਂ ਅਸੀਂ ਫੇਰ ਗੇੜਾ ਮਾਰਾਂਗੇ। ਤਾਂ ਅੱਜ ਬਾਈ ਜਿਹੜਾ ਇੱਥੇ ਮਾਲਕ ਆ ਉਹ ਹੈ ਨਹੀਂਗਾ, ਤੇ ਉਹ ਅੱਗੇ ਪਿਛਲੀ ਵਾਰ ਸੀਗੀ ਲੇਬਰ ਕੰਮ ਕਰੀ ਜਾਂਦੀ ਸੀ, ਬਜ਼ੁਰਗਾਂ ਨਾਲ ਗੱਲ ਵੀ ਕਰਾਈ ਸੀ। ਤਾਂ ਬਾਈ ਕਮੈਂਟ ਨਾ ਕਰਿਆ ਕਰੋ, ਮੈਸੇਜ, ਆਪਾਂ ਨੰਬਰ ਕਿਸੇ ਦਾ ਨਹੀਂ ਦੇ ਸਕਦੇ, ਕਿਉਂਕਿ ਜ਼ਿਆਦਾਤਰ ਕਹਿੰਦੇ ਬਈ ਨੰਬਰ ਦੇ ਦਿਓ, ਨੰਬਰ ਦੇ ਦਿਓ, ਅਸੀਂ ਨਾ ਕਨੈਕਟ ਕਰਕੇ ਠੱਗੀਆਂ ਬਹੁਤ ਵੱਜੀਆਂ ਜਾਂਦੀਆਂ। ਥੱਲੇ ਕਮੈਂਟ ਆਉਣਗੇ ਕਈਆਂ ਦੇ, ਦਲਾਲਾਂ ਦੇ ਥੱਲੇ ਕਮੈਂਟ ਆਉਣਗੇ, ਸਿੱਧੇ ਸੌਦੇ ਕਰਨ ਲੱਗ ਜਾਂਦੇ ਆ, ਫਰਾਡ ਬੰਦੇ ਆ, ਤੇ ਉਹ ਚ ਬਾਈ ਸਾਡੀ ਕੋਈ ਗਾਰੰਟੀ ਨਹੀਂ ਹੈ ਨਾ, ਤੇ ਹਾਂ ਜ਼ਿੰਮੇਵਾਰੀ ਕੋਈ ਨਹੀਂ, ਅਸੀਂ ਸਿਰਫ ਦਿਖਾਉਣਾ ਚਾਹੁੰਦੇ ਹਾਂ।
ਬੰਦੇ ਸਭ ਫਰੋਡ ਬੰਦੇ ਹੁੰਦੇ ਆ, ਕੱਲ ਨੂੰ ਕੋਈ ਫਾਲਤੂ। ਜ਼ਿੰਮੇਵਾਰੀ ਕੋਈ।
ਤੇ ਠੀਕ ਆ, ਵੀਡੀਓ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਤੇ ਆਪਾਂ ਹੋਰ ਵੀ ਨਵੀਆਂ ਵੀਡੀਓ ਰਾਜਸਥਾਨ ਚ ਦਿਖਾਵਾਂਗੇ।
ਟਿੱਬੇ ਤੇ ਨਰਮਾ
ਟਿੱਬਿਆਂ ਤੇ ਨਰਮਾ ਤੁਹਾਨੂੰ ਅੱਜ ਥੋੜਾ ਨਰਮੇ ਦੀ ਝਾਤ ਮਰਾ ਦਿੰਦੇ ਆ, ਬਹੁਤ ਵਧੀਆ ਖੜਾ ਆ। ਚਿੱਬੜ ਬਾਈ ਆਪਣੇ ਲੋਪ ਹੁੰਦੇ ਜਾਂਦੇ ਆ, ਪਹਿਲਾਂ ਨਰਮਿਆਂ ਦੇ ਵਿੱਚ ਹੀ ਹੁੰਦੇ ਸੀ ਹਨਾ ਬਾਈ ਇਹ ਵੀ। ਤੇ ਆਹ ਦੇਖ ਲਓ ਇੱਧਰ ਪੂਰਾ ਹੈ ਟਿੱਬਾ ਬਾਈ, ਰੇਤਾ ਪੂਰਾ ਟਿੱਬਾ। ਉਧਰ ਥੱਲੇ ਜੋ ਕੈਮਰਾ ਮਾਰ ਕੇ ਦਿਖਾ ਦੇ, ਥੱਲੇ ਡਾਊਨ ਆ ਬਿਲਕੁਲ ਬਾਈ, ਬਰਾਬਰ ਆ ਜਿਹੜਾ ਵਾਹਣ। ਤਾਂ ਉੱਪਰ ਜਿਹੜਾ ਤੁਸੀਂ ਦੇਖ ਲਓ ਇੱਧਰ,
ਥੱਲੋਂ ਨਾਲੋਂ ਆਪਾਂ ਘੱਟੋ ਘੱਟ ਤੀਹ ਪੈਂਤੀ ਫੁੱਟ ਤੇ ਖੜੇ ਆ।
ਹਾਂ ਤੀਹ ਪੈਂਤੀ ਫੁੱਟ ਬਾਈ ਉੱਪਰ ਆ ਟਿੱਬਾ ਇਹ, ਉਹ ਦੇਖ ਲਓ ਤਾਂ ਨੂੰ ਜਾਓਗੇ ਟਿੱਬਾ ਹੀ ਟਿੱਬਾ ਦਿਸੂ ਤੁਹਾਨੂੰ ਅੱਗੇ।
ਵੀ ਹੁਣ ਆਪਾਂ ਤੁਹਾਨੂੰ ਨਰਮੇ ਦਾ ਕੱਦ ਵੀ ਦਿਖਾ ਦਿੰਦੇ ਹਾਂ ਕੱਦ ਕਿੰਨਾ।
ਹਾਂ, ਆਹ ਦੇਖ ਲਓ ਬਾਈ।
ਠੀਕ ਆ, ਉਹ ਅੱਗੇ ਆ ਜਾ।
ਹਾਂ, ਆਹ ਹੁਣ ਅੱਗੇ ਆ ਕੇ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖ ਲਓ ਪੂਰਾ ਟੌਪ ਦਾ ਨਰਮਾ ਵੱਡਾ, ਤੇ ਰਾਜਸਥਾਨ ਦੇ ਵਿੱਚ ਕੋਈ ਇਹ ਨਹੀਂਗਾ। ਦੇਖੋ ਆਹ ਫੁਹਾਰਾ ਸਿਸਟਮ ਆ, ਇੱਕ ਵਾਰ ਫੇਰ ਦੇਖ ਲਓ। ਆਹ ਜੋ ਦਿਖਾ ਦੇ, ਫੁਹਾਰਾ ਫੁਹਾਰਾ ਸਿਸਟਮ ਦਿਖਾ ਦਿੰਦੇ ਤੁਹਾਨੂੰ ਰਾਜਸਥਾਨ ਦੇ ਵਿੱਚ। ਆਹ ਚੀਜ਼ ਆ ਬਾਈ, ਆਹ ਫੁਹਾਰਾ ਸਿਸਟਮ ਆ ਬਾਈ, ਜਦੋਂ ਪਾਈਪਾਂ 'ਚ ਪਾਣੀ ਆ ਜਾਂਦਾ ਇਹ ਘੁੰਮਦਾ ਫੁਹਾਰਾ ਇਸ ਤਰ੍ਹਾਂ, ਤੇ ਜਿਹੜਾ ਫੁਹਾਰੇ ਨਾਲ ਹੀ ਇਹਨਾਂ ਨੂੰ ਪਾਣੀ ਲੱਗਦਾ ਜਾਂ ਜਿਹੜਾ ਹੈਗਾ ਕੁਦਰਤੀ ਪਾਣੀ ਹੈ ਜਿਵੇਂ ਮੀਂਹ ਆ ਜਾਂਦਾ। ਤੇ ਆਹ ਦੇਖ ਲਓ ਬਾਈ ਬਹੁਤ ਸੋਹਣਾ ਨਰਮਾ, ਤੇ ਕੱਦ ਵੇਖ ਲਓ ਬਾਈ ਨਰਮੇ ਦਾ, ਪੰਜ ਫੁੱਟ ਤੋਂ ਉੱਤੇ ਜਾਂਦਾ ਬਾਈ, ਆ ਛੇ ਫੁੱਟ ਆ ਬਾਈ ਦਾ ਤਾਂ। ਹਾਂ, ਤੇ ਆਹ ਦੇਖ ਲਓ ਬਾਈ ਪੂਰਾ ਕੱਦ ਆ, ਕੋਈ ਇਹੋ ਜਿਹੀ ਗੱਲ ਨਹੀਂ, ਫਲ ਵੀ ਪੂਰਾ ਚੱਕਿਆ ਵਾ।
ਪੂਰਾ ਫਲ ਫਲ ਵੇਖ, ਫਲ ਵੇਖ ਲੈ ਪੂਰਾ, ਕੋਈ ਰੋਗ ਨਹੀਂ।
ਹਾਂ, ਤੇ ਇਹ ਬਹੁਤ ਵਧੀਆ ਫਸਲ ਹੁੰਦੀ ਆ, ਅੱਗੇ ਵਾਲੀ ਗੱਲ ਨਹੀਂ ਗੀ ਹੁਣ ਰਾਜਸਥਾਨ ਦੇ ਵਿੱਚ, ਪਰ ਹਾਂ ਹੁੰਦੀ ਉਹੀ ਆ ਨਾ, ਪਰ ਜਿਹਨੇ ਕਰਨੀ ਆ ਨੀਤ ਨਾਲ, ਜਿਹਨੇ ਕਰਨੀ ਆ, ਮਿਹਨਤ ਬਹੁਤ ਆ, ਮਿਹਨਤੀ ਲੋਕ ਵੀ ਬਹੁਤ ਰਾਜਸਥਾਨ ਦੇ, ਤੁਹਾਨੂੰ ਪਤਾ।
ਹਾਂ, ਕਰਨੀ ਹੈ ਨੀਤ ਨਾਲ ਬੰਦਾ।
ਤਾਂ ਠੀਕ ਆ, ਵੀਡੀਓ ਕਿਵੇਂ ਲੱਗੀ ਬਾਈ ਸ਼ੇਅਰ ਜ਼ਰੂਰ ਕਰ ਦਿਓ, ਧੰਨਵਾਦ।